ਆ ਵੇਖਣ ਆਏ ਉਲਟੇ ਹੀ ਫਸ ਗਏ। ਆ ਤਸਵੀਰਾਂ ਤੁਸੀਂ ਵੇਖੋ ਕਿ ਆ ਵਿਚਾਰੇ ਕੋਲ ਖੜੇ ਸੀ ਔਰ ਵੇਖ ਰਹੇ ਸੀ ਕਿ ਇਹ ਟਰਾਲੀ ਬੈਕ ਕਿਵੇਂ ਹੋ ਰਹੀ ਆ। ਤਾਂ ਹਾਦਸਾ ਇੰਨਾ ਵੱਡਾ ਹੋ ਗਿਆ ਕਿ ਇਹਨਾਂ ਵਿਚਾਰਿਆਂ ਦੇ ਸਾਹ ਉੱਤੇ ਦੇ ਉੱਤੇ ਰਹਿ ਗਏ। ਆ ਤਸਵੀਰਾਂ ਦੇ ਵਿੱਚ ਆ ਦੋ ਤਿੰਨ ਜਣੇ ਖੜ ਕੇ ਵੇਖ ਰਹੇ ਆ, ਟਰਾਲੀ ਕਦੀ ਅੱਗੇ ਜਾ ਰਹੀ ਆ, ਕਦੀ ਪਿੱਛੇ ਜਾ ਰਹੀ ਆ, ਕਿਉਂਕਿ ਟਰਾਲੀ ਸੈੱਟ ਨਹੀਂ ਹੋ ਰਹੀ। ਤਾਂ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਕੋਈ ਵੀ ਟਰਾਲੀ ਵਾਲਾ ਕੋਈ ਸਮਾਨ ਲੈ ਕੇ ਆਉਂਦਾ, ਤਾਂ ਅਕਸਰ ਹੀ ਆਂਢ ਗੁਆਂਢ ਦੇ ਲੋਕ ਵੀ ਖੜ ਜਾਂਦੇ ਆ ਜਾਂ ਹੈਲਪ ਕਰਾਉਣ ਵਾਲੇ ਵੀ ਖੜ ਜਾਂਦੇ ਆ, ਜਿਨ੍ਹਾਂ ਨੇ ਮਦਦ ਕਰਨੀ ਹੁੰਦੀ ਆ। ਤਾਂ ਥੋੜਾ ਹਟਵੇਂ ਹੋ ਕੇ ਖੜਨਾ ਚਾਹੀਦਾ ਸੀ ਔਰ ਇਹ ਹਟਵੇਂ ਹੋ ਕੇ ਨਹੀਂ ਖੜੇ ਹੋਏ, ਜਿਸ ਕਰਕੇ ਇਹਨਾਂ ਦੇ ਨਾਲ ਇਹ ਹਾਦਸਾ ਵਾਪਰ ਗਿਆ ਔਰ ਘਟਨਾ ਬਹੁਤ ਮਾੜੀ ਆ। ਬਚਾਅ ਕਿਵੇਂ ਹੋਇਆ, ਇਸ ਬਾਰੇ ਪੂਰੀ ਜਾਣਕਾਰੀ ਤੁਹਾਨੂੰ ਦਿੰਦੇ ਆ ਕਿ ਬਚਾਅ ਇਹਨਾਂ ਦਾ ਕਿਵੇਂ ਹੋਇਆ ਔਰ ਹਾਦਸਾ ਵੇਖੋ ਕਿਵੇਂ ਹੋਇਆ। ਜਿਵੇਂ ਟਰਾਲੀ ਅੱਗੇ ਜਾਂਦੀ ਆ, ਟਰਾਲੀ ਸੈੱਟ ਨਹੀਂ ਹੁੰਦੀ, ਫਿਰ ਪਿੱਛੇ ਆਉਂਦੀ ਆ। ਤਾਂ ਫਿਰ ਪਿੱਛੇ ਆਉਣ ਲੱਗਿਆਂ ਟਰਾਲੀ ਦੀ ਥੋੜੀ ਸਪੀਡ ਦੇਣੀ ਪੈਂਦੀ ਆ, ਕਿਉਂਕਿ ਟਰੈਕਟਰ ਦੇ ਜਿਹੜੇ ਟਾਇਰ ਆ, ਉਹ ਟਰਾਲੀ ਦੇ ਟਾਇਰਾਂ ਨੂੰ ਧੱਕਾ ਮਾਰਨਾ ਸੀ, ਕਿਉਂਕਿ ਪਿੱਛੇ ਥੜੀ ਸੀ। ਔਰ ਜਿਵੇਂ ਹੀ ਉਸਨੇ ਧੱਕਾ ਮਾਰਿਆ ਤਾਂ ਟਰਾਲੀ ਬਿਲਕੁਲ ਨੀਵੇਂ ਖੱਡੇ ਵਿੱਚ ਜਾ ਪਈ। ਤਾਂ ਟਰਾਲੀ ਦੀ ਖਿੱਚ ਵੱਜਣ ਨਾਲ ਇਹ ਸਾਰਾ ਹਾਦਸਾ ਵਾਪਰਿਆ। ਤਾਂ ਫਿਰ ਇਹ ਬਚਾਅ ਇਹਨਾਂ ਦਾ ਕਿਵੇਂ ਹੋਇਆ, ਇਹ ਤੁਹਾਨੂੰ ਦੱਸ ਦਈਏ ਕਿ ਬਚਾਅ ਇਸ ਤਰ੍ਹਾਂ ਹੋ ਗਿਆ ਕਿ ਇਹ ਟਰਾਲੀ ਦੇ ਜਦੋਂ ਹੁਲਾਰੇ ਨਾਲ ਟਰੈਕਟਰ ਘੁੰਮਿਆ ਤਾਂ ਫਿਰ ਇਹਨਾਂ ਦਾ ਟਾਇਰ ਦੇ ਥੱਲੇ ਆਉਣਾ ਜਿਹੜਾ ਉਹ ਬਚਾਅ ਹੋ ਗਿਆ। ਇਹ ਟਾਇਰ ਦੇ ਥੱਲੇ ਨਹੀਂ ਆਏ, ਸਿਰਫ ਇਹਨਾਂ ਨੂੰ ਫੇਟ ਵੱਜੀ ਆ। ਇੱਕ ਤਾਂ ਉੱਠ ਕੇ ਖੜਾ ਹੋ ਗਿਆ, ਪਰ ਦੂਸਰੇ ਨੂੰ ਚੱਕ ਕੇ ਲੈ ਗਏ ਆ, ਉਸ ਨੂੰ ਹਸਪੀਟਲ ਲੈ ਗਏ। ਔਰ ਦੱਸ ਦਈਏ ਕਿ ਕਈ ਵਾਰ ਇਹੋ ਜਿਹੀਆਂ ਵਾਇਰਲ ਵੀਡੀਓ ਜਿਹੜੀਆਂ ਵਾ, ਉਹ ਖਤਰਨਾਕ ਜ਼ਰੂਰ ਹੁੰਦੀਆਂ, ਲੇਕਿਨ ਸਮਝਾਉਂਦੀਆਂ ਬਹੁਤ ਕੁਝ ਹੈ, ਸਿਖਾਉਂਦੀਆਂ ਬਹੁਤ ਕੁਝ ਆ ਵੀ ਕੋਈ ਵੀ ਬੰਦਾ ਕਿਸੇ ਤਰ੍ਹਾਂ ਦਾ ਵੀ ਕੰਮ ਕਰ ਰਿਹਾ ਤਾਂ ਥੋੜਾ ਹਟਵੇਂ ਹੋ ਕੇ ਖੜੇ ਹੋਵੋ। ਮਸ਼ੀਨਰੀ ਆ, ਕੁਝ ਵੀ ਟੁੱਟ ਸਕਦਾ, ਕੁਝ ਵੀ ਵੱਜ ਸਕਦਾ, ਲੇਕਿਨ ਲੋਕ ਕੀ ਕਰਦੇ ਆ ਕਿ ਬਿਲਕੁਲ ਅੱਗੇ ਹੋ ਕੇ ਖੜ ਜਾਂਦੇ ਆ ਔਰ ਜਿਹੜਾ ਚਲਾ ਰਿਹਾ ਉਹ ਤੋਂ ਵੱਧ ਥੱਲੇ ਖੜ ਕੇ ਜਿਹੜਾ ਉਹ ਸਟੀਅਰਿੰਗ ਮੋੜਨ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਦੱਸ ਦਈਏ, ਐਂ ਕਰ ਦਿਓ, ਐਂ ਕਰ ਦਿਓ। ਇਸ ਤਰ੍ਹਾਂ ਕਈ ਵਾਰ ਹਾਦਸੇ ਪਹਿਲਾਂ ਵੀ ਵਾਪਰੇ ਆ। ਔਰ ਪਿਛਲੇ ਦਿਨੀ ਵੀ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜਿੱਥੇ ਬਿਜਲੀ ਦੀਆਂ ਤਾਰਾਂ ਕੱਸ ਰਹੇ ਸੀ ਔਰ ਕੋਲ ਖੜੇ ਲੋਕ ਕਹਿ ਰਹੇ ਸੀ ਕਿ ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ। ਇੰਨੀ ਦੇਰ ਨੂੰ ਉਹ ਖੰਭਾ ਹੀ ਟੁੱਟ ਗਿਆ ਤੇ ਉਹਨਾਂ ਦੇ ਉੱਤੇ ਪੈ ਗਿਆ ਜੋ ਕੋਲ ਖੜੇ ਸੀ। ਇਸ ਤਰ੍ਹਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਜਦੋਂ, ਤਾਂ ਇਹਨਾਂ ਤੋਂ ਸਿੱਖਿਆ ਜ਼ਰੂਰ ਕਰੋ, ਕਿਉਂਕਿ ਇਹ ਹਾਦਸਾ ਵਾਇਰਲ ਕਰਨ ਨੂੰ ਕਿਸੇ ਦਾ ਦਿਲ ਨਹੀਂ ਕਰਦਾ, ਲੇਕਿਨ ਘਟਨਾ ਜਿਹੜੀ ਆ ਉਹ ਦਰਦਨਾਕ ਹੋ ਗਈ ਔਰ ਬੰਦੇ ਦਾ ਬਚਾਅ ਇਸੇ ਕਰਕੇ ਹੋਇਆ ਕਿ ਉਸ ਨੂੰ ਫੇਟ ਵੱਜੀ ਸੀ। ਔਰ ਵੀਡੀਓ ਵਾਇਰਲ ਹੈ, ਹੈ ਕਿੱਥੋਂ ਦੀ, ਇਹਦੇ ਬਾਰੇ ਜਾਣਕਾਰੀ ਅਜੇ ਕੋਈ ਨਹੀਂ, ਲੇਕਿਨ ਦੱਸ ਦਈਏ ਕਿ ਸਿੱਖਿਆ ਬਹੁਤ ਵਧੀਆ। ਔਰ ਤੁਸੀਂ ਕਿਵੇਂ ਵੇਖਦੇ ਹੋ ਕਿ ਤੁਹਾਨੂੰ ਕੋਈ ਵੀ ਕਿਸੇ ਕੰਮ ਕਰ ਰਿਹਾ ਤਾਂ ਤੁਸੀਂ ਕੋਲ ਖੜਨਾ ਚਾਹੀਦਾ ਜਾਂ ਨਹੀਂ, ਜਾਂ ਹਟਵੇਂ ਹੋ ਕੇ ਰਹੋ? ਔਰ ਕਮੈਂਟ ਕਰੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ। ਧੰਨਵਾਦ।